ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਤੇ। ਅੱਜ ਤੁਹਾਨੂੰ ਬਣਾਉਣਾ ਦੱਸਦੇ ਜੀ ਆਪਾਂ ਆਲੂ ਵਾਲੀ ਟਿੱਕੀ ਆਪਾਂ ਘਰ ਵਿੱਚ ਕਿਸ ਤਰ੍ਹਾਂ ਬਣਾ ਸਕਦੇ ਹਾਂ ਜੀ। ਤੇ ਸਭ ਤੋਂ ਪਹਿਲਾਂ ਤੁਸੀਂ ਆਲੂ ਲੈਣੇ ਆ ਚਾਰ, ਉਸ ਤੋਂ ਬਾਅਦ ਤੁਸੀਂ ਇਸ ਦੇ ਪਿਆਜ਼ ਵਿੱਚ ਇਸ ਤਰ੍ਹਾਂ ਕੱਟ ਕੇ ਪਾ ਦੇਣੇ ਆ ਜੀ। ਫਿਰ ਤੁਸੀਂ ਹਰੀ ਮਿਰਚਾਂ, ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਦਾਲ, ਛੋਲਿਆਂ ਦੀ ਦਾਲ ਉਬਾਲ ਕੇ ਥੋੜ੍ਹੀ ਜਿਹੀ ਆਪਾਂ ਇਸ ਵਿੱਚ ਤਿੰਨ ਚਾਰ ਚਮਚ ਪਾਵਾਂਗੇ। ਨਮਕ ਆਪਣੇ ਸਵਾਦ ਅਨੁਸਾਰ ਤੁਸੀਂ ਪਾ ਸਕਦੇ ਹੋ ਜੀ। ਥੋੜ੍ਹੇ ਜਿਹੇ ਹਰੀ ਮਿਰਚਾਂ, ਲਾਲ ਪਾਊਡਰ ਅਤੇ ਥੋੜ੍ਹਾ ਜਿਹਾ ਜੀਰਾ ਪਾਵਾਂਗੇ ਆਪਾਂ। ਇਹ ਜੀ ਆੜਾ ਰੋਡ ਸੋ ਆਪਾਂ ਪਾਵਾਂਗੇ ਇਹਦੇ ਵਿੱਚ ਦੋ ਚਮਚ। ਸੋ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਜੀ। ਸੋ ਆਪਾਂ ਜੀ ਤੇਲ ਪਹਿਲਾਂ ਪਾਇਆ ਸੀ ਜੀ। ਸੋ ਆਪਾਂ ਇਹਦੇ ਵਿੱਚ ਹੁਣ ਜਿਸ ਤਰ੍ਹਾਂ ਆਪਾਂ ਪੇੜਾ ਕਰਦੇ ਹਾਂ ਆਟੇ ਦਾ, ਇਸੇ ਤਰ੍ਹਾਂ ਆਪਾਂ ਇਸ ਨੂੰ ਇਹ ਕਰ ਲੈਣਾ ਜੀ। ਬਹੁਤ ਹੀ ਆਸਾਨ ਤਰੀਕਾ ਹੈ ਜੀ ਘਰ ਵਿੱਚ ਟਿੱਕੀਆਂ ਬਣਾਉਣ ਦਾ ਜੀ। ਸੋ ਦੂਸਰੀ ਆਪਾਂ ਇਸੇ ਤਰ੍ਹਾਂ ਹੀ ਪਾ ਦੇਣਾ ਜੀ। ਇਸ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਣਾ, ਰਾੜ ਲੈਣਾ, ਜੋ ਕਿ ਖਾਣ ਵਿੱਚ ਵੀ ਵਧੀਆ ਲੱਗੇ, ਸਵਾਦ ਲੱਗੇ। ਲਓ ਜੀ, ਆਪਣੀਆਂ ਹੋ ਗਈਆਂ ਚਾਰ ਟਿੱਕੀਆਂ। ਤੁਸੀਂ ਇਹਦੇ ਵਿੱਚ ਰਿਫਾਇੰਡ ਇੰਨਾ ਕੁ ਪਾਉਣਾ ਕਿ ਆਪਣੀਆਂ ਟਿੱਕੀਆਂ ਡੁੱਬ ਸਕਣ।
ਚਲੋ ਜੀ, ਆਪਣੀ ਟਿੱਕੀਆਂ ਹੋਈਆਂ ਤਿਆਰ ਜੀ। ਤੁਸੀਂ ਇਸੇ ਤਰ੍ਹਾਂ ਇਸ ਨੂੰ ਰਾੜ ਲੈਣਾ ਜੀ। ਸੋ ਆਪਾਂ ਹੁਣ ਕੱਢਾਂਗੇ ਜੀ ਟਿੱਕੀਆਂ ਆਪਣੀਆਂ। ਲਓ ਜੀ, ਸੋ ਆਪਾਂ ਇਸੇ ਤਰ੍ਹਾਂ ਹੀ ਦੁਬਾਰਾ ਫੇਰ ਟਿੱਕੀਆਂ, ਚਾਰ ਟਿੱਕੀਆਂ ਦੇ ਵਿੱਚ ਪਾਵਾਂਗੇ ਜੀ। ਬਹੁਤ ਹੀ ਆਸਾਨ ਤਰੀਕੇ ਨਾਲ ਤੁਸੀਂ recipe ਬਣਾ ਸਕਦੇ ਹੋ ਜੀ ਲੋਕਡਾਊਨ ਦੇ ਦੌਰਾਨ। ਸੋ ਹੁਣ ਤਾਂ ਲੋਕਡਾਊਨ ਖੁੱਲ੍ਹ ਚੁੱਕਿਆ ਥੋੜ੍ਹਾ ਜਿਹਾ, ਕੁਝ ਟਾਈਮ ਤੁਸੀਂ ਕੁਝ ਵੀ ਗਰੋਸਰੀ ਵਗੈਰਾ ਆਪਣੇ ਘਰ ਲਿਆ ਸਕਦੇ ਹੋ। ਗਰੋਸ ਸੋ ਆਪਣੇ ਟਿੱਕੀਆਂ ਹੋ ਗਈਆਂ ਜੀ ਤਿਆਰ। ਲਓ ਜੀ, ਆਪਣੇ ਟਿੱਕੀਆਂ ਹੋ ਗਈਆਂ ਜੀ ਤਿਆਰ। ਕਿੰਨਾ ਵਧੀਆ ਰੰਗ ਆਇਆ ਜੀ ਟਿੱਕੀਆਂ ਦਾ, ਜਿਹੜੀਆਂ ਦੇਖਣ ਵਿੱਚ ਵਧੀਆ ਲੱਗ ਰਹੀਆਂ, ਸੋ ਖਾਣ ਵਿੱਚ ਵਧੀਆ ਲੱਗਣਗੀਆਂ। ਲਓ ਜੀ, ਆਪਾਂ ਹੁਣ ਟਿੱਕੀਆਂ ਹੋ ਗਈਆਂ ਆਪਣੀਆਂ ਤਿਆਰ ਜੀ। ਸੋ ਆਪਾਂ ਇਹਦੇ ਵਿੱਚ ਹੁਣ ਜੋ ਮਟੀਰੀਅਲ ਪਾਉਣਾ ਹੈ ਜਿਸ ਨੂੰ ਸਵਾਦਿਸ਼ਟ, ਸਭ ਤੋਂ ਪਹਿਲਾਂ ਆਪਾਂ ਦਹੀਂ ਪਾਵਾਂਗੇ ਜੀ। ਘਰ ਦਾ ਦਹੀਂ ਜੀ, ਘਰ ਦੀ ਚਟਨੀ ਹੋਏ, ਅਲੱਗ ਹੀ ਮਜ਼ਾ ਆਉਂਦਾ ਜੀ।
ਤੇ ਘਰ ਦੀ ਟਿੱਕੀ ਹੋਵੇ। ਬਾਹਰੋਂ ਨਾਲ ਘਰ ਜਿੰਨਾ ਤੁਸੀਂ ਬਣਾ ਕੇ ਖਾਓਗੇ, ਤੁਹਾਡੀ ਸਿਹਤ ਵਾਸਤੇ ਵਧੀਆ ਰਹੂਗਾ, ਕਿਉਂਕਿ ਆਪਣੇ ਘਰ ਦਾ ਤੇਲ ਹੁੰਦਾ। ਕਿਉਂਕਿ ਆਪਾਂ ਬਾਹਰ ਖਾਂਦੇ ਹਾਂ, ਪਤਾ ਨਹੀਂ ਕਿੰਨੇ ਦਿਨਾਂ ਦਾ ਤੇਲ ਰੱਖਿਆ ਹੁੰਦਾ। ਸੋ ਇਸੇ ਕਰਕੇ ਘਰ ਵਿੱਚ ਤੁਸੀਂ ਬਣਾ ਕੇ ਖਾਓ। ਇਸੇ ਤਰ੍ਹਾਂ ਹੀ ਇੱਕ ਵਾਰ ਜ਼ਰੂਰ ਟਰਾਈ ਕਰਿਓ ਤੁਸੀਂ ਇਹ recipe ਬਣਾਉਣ ਦੀ। ਪਿਆਜ਼ ਪਾਵਾਂਗੇ ਜੀ ਆਪਾਂ ਹੁਣ, ਗੋਭੀ ਪਾਵਾਂਗੇ, ਬੰਦ ਗੋਭੀ। ਬਹੁਤ ਹੀ ਆਸਾਨ ਤਰੀਕਾ ਜੀ recipe ਬਣਾਉਣ ਦਾ। ਘਰ ਵਿੱਚ ਤੁਸੀਂ ਇਸੇ ਤਰ੍ਹਾਂ ਹੀ ਬਣਾ ਸਕਦੇ ਹੋ ਜੀ। ਚਾਰ ਪੰਜ ਆਲੂ ਲੈ ਲਿਓ, ਸੋ ਉਸ ਨੂੰ ਉਬਾਲ ਕੇ ਤੁਸੀਂ recipe ਬਣਾ ਸਕਦੇ ਹੋ ਜੀ। ਬਹੁਤ ਹੀ ਆਸਾਨ ਤਰੀਕਾ। ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਲੱਗੀ, ਇਸ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਤੇ ਹੋਰ ਵੀ ਵਧੀਆ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਸਤਿ ਸ੍ਰੀ ਅਕਾਲ ਜੀ, ਬਾਏ ਬਾਏ।